ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਰੇ ਕਿੱਦਾਂ, ਠੀਕ ਠਾਕ ਹੋ? ਅੱਜ ਲੈ ਕੇ ਆਏ ਹਾਂ ਫਿਰ ਇੱਕ ਛੋਟੀ ਜਿਹੀ ਕਹਾਣੀ। ਇੱਕ ਜੰਗਲ ਦੇ ਵਿੱਚ ਇੱਕ ਬਹੁਤ ਹੀ ਪੁਰਾਣਾ ਬੋਹੜ ਦਰਖਤ ਹੁੰਦਾ ਵਾ, ਕਾਫੀ ਪੁਰਾਣਾ, ਕਾਫੀ ਵਰ੍ਹਿਆਂ ਤੋਂ ਪੁਰਾਣਾ ਦਰਖਤ ਹੁੰਦਾ ਉਹ। ਅਤੇ ਉਸ ਦਰਖਤ ਦੇ ਵਿੱਚ ਖੋਡਾਂ ਹੁੰਦੀਆਂ ਅਤੇ ਖੋਡਾਂ ਦੇ ਵਿੱਚ ਪੰਛੀ ਰਹਿੰਦੇ ਹੁੰਦੇ ਆ, ਖਾਸ ਕਰਕੇ ਤੋਤੇ। ਅਤੇ ਬਹੁਤ ਸਾਰੇ ਤੋਤੇ ਰਹਿੰਦੇ ਹੁੰਦੇ ਆ ਉਸ ਦਰਖਤ ਦੀਆਂ ਖੋਡਾਂ 'ਚ। ਅਤੇ ਬੜਾ ਹਰਾ ਭਰਿਆ ਦਰਖਤ ਹੁੰਦਾ ਵਾ ਅਤੇ ਬਹੁਤ ਵਧੀਆ ਸ਼ਾਨਦਾਰ ਦਰਖਤ ਹੁੰਦਾ, ਛਾਂ ਦਿੰਦਾ ਲੋਕਾਂ ਨੂੰ। ਲੋਕ ਵੀ ਆ ਕੇ ਆਉਂਦੇ ਜਾਂਦੇ ਰਾਹੀ ਉਹਦੇ ਥੱਲੇ ਆ ਕੇ ਬੈਠਦੇ ਆ। ਅਤੇ ਇੱਕ ਦਿਨ ਕੀ ਹੁੰਦਾ ਵਾ, ਜੰਗਲ ਦੇ ਵਿੱਚ ਇੱਕ ਸ਼ਿਕਾਰੀ ਆਉਂਦਾ। ਸ਼ਿਕਾਰੀ ਕੀ ਆਉਂਦਾ ਵਾ, ਉਹ ਉਹਦੇ ਕੋਲ ਹਥਿਆਰ ਹੁੰਦੇ ਆ, ਤੀਰ ਕਮਾਨ ਹੁੰਦਾ ਅਤੇ ਉਹ ਬਹੁਤ ਹੀ ਖਤਰਨਾਕ ਜ਼ਹਿਰ ਆਪਦੇ ਤੀਰਾਂ 'ਤੇ ਲਾਈ ਬੈਠਾ ਹੁੰਦਾ ਵਾ। ਅਤੇ ਜਦੋਂ ਉਹ ਖਤਰਨਾਕ, ਇੰਨਾ ਖਤਰਨਾਕ ਜ਼ਹਿਰ ਲਾ ਕੇ ਅਤੇ ਤੀਰ ਛੱਡਦਾ ਨਾ ਕਿਸੇ ਜਾਨਵਰ 'ਤੇ, ਅਤੇ ਜਾਨਵਰ ਬਚ ਜਾਂਦਾ ਅਤੇ ਉਹ ਜਿਹੜਾ ਤੀਰ ਸਿੱਧਾ ਉਸ ਬੋਹੜ 'ਤੇ ਆ ਕੇ ਖੁੱਭ ਜਾਂਦਾ ਵਾ। ਉਸ ਬੋਹੜ 'ਤੇ ਆ ਕੇ ਖੁੱਭ ਜਾਂਦਾ, ਪੰਛੀ ਕੁਛ ਉੱਡ ਜਾਂਦੇ, ਕੁਛ ਬੈਠੇ ਰਹਿੰਦੇ ਆ ਅਤੇ ਪੰਛੀ ਛੱਡਦੇ ਨਹੀਂ ਉਦੋਂ। ਅਤੇ ਹੌਲੀ ਹੌਲੀ ਦਿਨ ਪੈਂਦੇ ਗਏ, ਪੈਂਦੇ ਗਏ, ਪੈਂਦੇ ਗਏ ਅਤੇ ਉਹ ਜਿਹੜਾ ਬੋਹੜ ਆ, ਕਿਉਂਕਿ ਜ਼ਹਿਰੀਲਾ ਤੀਰ ਲੱਗਾ ਹੁੰਦਾ ਉਹ ਬੋਹੜ ਨੂੰ, ਜ਼ਹਿਰ ਵਾਲਾ, ਅਤੇ ਉਹ ਬੋਹੜ ਸੁੱਕਣਾ ਸੁੱਕਣਾ ਸ਼ੁਰੂ ਹੋ ਜਾਂਦਾ ਵਾ, ਬੋਹੜ ਸੁੱਕਣਾ ਸ਼ੁਰੂ ਹੋ ਜਾਂਦਾ ਵਾ। ਅਤੇ ਜਦੋਂ ਉਹ ਬੋਹੜ ਸੁੱਕੀ ਜਾਂਦਾ ਵਾ ਅਤੇ ਪੰਛੀ ਹੌਲੀ ਹੌਲੀ ਉੱਡਣੇ ਸ਼ੁਰੂ ਹੋ ਜਾਂਦੇ ਉੱਥੋਂ, ਆਪਦੇ ਆਂਢਲੇ ਕਿਤੇ ਹੋਈ ਕੋਈ ਹੋਰ ਬਣਾ ਲੈਂਦਾ, ਕਿਤੇ ਕੋਈ ਹੋਰ ਬਣਾ ਲੈਂਦਾ ਵਾ, ਸਾਰੇ ਪੰਛੀ ਉੱਥੋਂ ਤੁਰੇ ਜਾਂਦੇ ਆ। ਅਤੇ ਉੱਥੇ ਇੱਕ ਬਹੁਤ ਬਹੁਤ ਪੁਰਾਣਾ ਤੋਤਾ ਹੁੰਦਾ ਵਾ, ਕਿਸੇ ਚੰਗੇ ਟਾਈਮ 'ਚ ਉਹ ਬੰਦੇ ਤੋਤੇ ਨੇ ਭਗਤੀ ਕੀਤੀ ਹੋਣੀ ਆ ਅਤੇ ਤੋਤੇ ਦਾ ਜਨਮ ਮਿਲ ਗਿਆ ਵਿਚਾਰੇ ਨੂੰ। ਅਤੇ ਉੱਥੇ ਉਹ ਵੀ ਬਜ਼ੁਰਗ ਤੋਤਾ ਹੁੰਦਾ ਇੱਕ, ਅਤੇ ਸਾਰੇ ਤੋਤੇ ਤੁਰ ਜਾਂਦੇ ਆ ਅਤੇ ਉਹ ਨੌਜਵਾਨ ਤੋਤੇ ਉਹਨਾਂ ਨੂੰ ਕਹਿੰਦੇ ਆ ਵੀ ਤੂੰ ਇੱਥੇ ਕਾਹਤੋਂ, ਤੂੰ ਕਿਉਂ ਨਹੀਂ ਜਾਂਦਾ? ਉਹ ਕੀ ਕਰਦਾ ਤੋਤਾ, ਡੇਲੀ ਚੋਗਾ ਚੁਗਣ ਜਾਂਦਾ, ਚੋਗਾ ਚੁਗ ਕੇ ਵਾਪਸ ਫਿਰ ਉਸੇ ਬੋਹੜ 'ਤੇ ਆ ਜਾਂਦਾ ਵਾ। ਅਤੇ ਗੱਲ ਇੱਦਾਂ ਵਾਹਵਾ ਫੈਲਦੀ ਫੈਲਦੀ ਦੇਵਰਾਜ ਇੰਦਰ ਕੋਲ ਚੱਲ ਜਾਂਦੀ ਆ। ਇੰਦਰ ਕੋਲ ਗੱਲ ਜਾ ਵੜ ਜਾਂਦੀ, ਦੇਵਤਿਆਂ ਦੇਵਤੇ ਕੋਲ। ਅਤੇ ਦੇਵਰਾਜ ਇੰਦਰ ਜਿਹੜਾ ਹੁੰਦਾ ਦੇਵਤਾ, ਉਹ ਪੰਛੀ ਨੂੰ ਆ ਕੇ ਪੁੱਛਦਾ ਵਾ ਵੀ ਤੂੰ ਜਾਂਦਾ ਕਿਉਂ ਨਹੀਂ ਪਿਆ ਇੱਥੋਂ? ਉਹ ਕਹਿੰਦਾ ਵੀ ਮੈਨੂੰ ਔਖੇ ਟਾਈਮ ਦੇ ਵਿੱਚ ਇਸ ਬੋਹੜ ਨੇ ਸੰਭਾਲਿਆ ਸੀਗਾ, ਮੇਰੇ ਕੋਲ ਘਰ ਬਾਰ ਨਹੀਂ ਸੀਗਾ, ਮੈਨੂੰ ਧੁੱਪ ਤੋਂ ਬਚਾਇਆ, ਛਾਂ ਦਿੱਤੀ, ਮੇਰਾ ਘਰ ਇਹ ਆ ਅਤੇ ਮੀਂਹ ਹਨੇਰੀ ਤੋਂ ਮੈਨੂੰ ਇਸ ਦਰਖਤ ਨੇ ਬਚਾਇਆ ਵਾ ਅਤੇ ਮੈਂ ਕਿਵੇਂ ਛੱਡਦਾ, ਮੇਰੀ ਜਨਮ ਭੂਮੀ ਇਹ ਆ, ਮੈਂ ਇੱਥੇ ਜੰਮਿਆ ਪਲਿਆ ਵਾਂ। ਉਸ ਬੋਹੜ 'ਤੇ ਉਹਦਾ ਜਨਮ ਹੋਇਆ ਹੁੰਦਾ ਵਾ ਅਤੇ ਉਹ ਬੋਹੜ ਨੂੰ ਛੱਡਦਾ ਨਹੀਂ ਗਾ। ਅਤੇ ਅਖੀਰੀ ਉਹ ਕਹਿੰਦਾ ਵੀ ਤੂੰ ਚਾਹੁੰਦਾ ਕੀ ਆ?
ਦੇਵਰਾਜ ਇੰਦਰ ਉਹਦੀਆਂ ਗੱਲਾਂ ਤੋਂ ਬਹੁਤ ਪ੍ਰਸੰਨ ਹੁੰਦਾ, ਖੁਸ਼ ਹੁੰਦਾ ਅਤੇ ਉਹ ਕਹਿੰਦਾ ਵੀ ਤੂੰ ਕੀ ਚਾਹੁੰਦਾ ਵਾ? ਉਹ ਕਹਿੰਦਾ ਮੈਂ ਇਹ ਚਾਹੁੰਦਾ ਵਾਂ ਵੀ ਤੂੰ ਇਸ ਬੋਹੜ ਨੂੰ ਵੀ ਫਿਰ ਵੀ ਸੁਰਜੀਵ ਕਰ ਦੇ, ਮਤਲਬ ਕਿ ਜਾਨ ਪਾ ਦੇ ਇਹ 'ਚ, ਇਹ ਫਿਰ ਹਰਿਆ ਭਰਿਆ ਹੋ ਜਾਵੇ। ਉਹ ਕਹਿੰਦਾ ਠੀਕ ਆ। ਉਹ ਬੋਹੜ ਨੂੰ ਹਰਿਆ ਭਰਿਆ ਕਰ ਦਿੰਦਾ ਵਾ। ਜਦੋਂ ਹਰਿਆ ਭਰਿਆ ਹੋ ਜਾਂਦਾ ਵਾ, ਪੰਛੀ ਫੇਰ ਆ ਕੇ ਆਂਢਲੇ ਪਾ ਲੈਂਦੇ ਆ, ਫੇਰ ਰਹਿੰਦੇ ਆ, ਉਵੇਂ ਫੇਰ ਹਰਿਆ ਭਰਿਆ ਦਰੱਖਤ ਵਧੀਆ ਸ਼ਾਨਦਾਰ ਹੋ ਜਾਂਦਾ ਵਾ। ਤਾਂ ਉਹ ਤੋਤਾ ਉਵੇਂ ਉੱਥੇ ਰਹਿਣ ਲੱਗ ਜਾਂਦੇ ਆ, ਤਾਂ ਹੋਰ ਪੰਛੀ ਵੀ ਆ ਜਾਂਦੇ ਆ। ਅਤੇ ਉਹ ਥੋੜ੍ਹੇ ਟਾਈਮ ਬਾਅਦ ਉਹ ਜਿਹੜਾ ਬਜ਼ੁਰਗ ਤੋਤਾ ਹੁੰਦਾ ਉਹ ਤਾਂ ਮਰ ਜਾਂਦਾ ਅਤੇ ਬਾਕੀ ਤੋਤੇ ਉੱਥੇ ਹੀ ਰਹੀ ਜਾਂਦੇ ਉਵੇਂ ਹੀ। ਕਹਿਣ ਨੂੰ ਕਹਾਣੀ ਹੈਗੀ ਬੜੀ ਛੋਟੀ ਜਿਹੀ ਆ, ਪਰ ਸਿੱਖਿਆ ਬਹੁਤ ਵੱਡੀ ਦਿੰਦੀ ਆ। ਕਹਿਣ ਦਾ ਮਤਲਬ ਇਹ ਆ ਕਹਾਣੀ ਦੀ ਸਿੱਖਿਆ ਵੀ ਸਾਨੂੰ ਹਮੇਸ਼ਾ ਉਹ ਅਗਲੇ ਦੇ ਦੁੱਖ ਦੇ ਵਿੱਚ ਉਹਨੂੰ ਛੱਡਣਾ ਨਹੀਂ ਚਾਹੀਦਾ। ਸਾਨੂੰ ਦੁੱਖ ਦੇ ਵਿੱਚ ਉਹਦਾ ਸਾਥ ਦੇਣਾ ਚਾਹੀਦਾ ਵਾ ਵੀ ਕੀ ਆ, ਉਹ ਬੰਦਾ ਦੁੱਖ ਦੇ ਵਿੱਚ ਹੈਗਾ ਅਤੇ ਅਸੀਂ ਉਹਦਾ ਸਾਥ ਦਈਏ, ਨਾ ਕਿ ਉਹਨੂੰ ਛੱਡ ਕੇ ਚੱਲ ਜਾਈਏ। ਜੇ ਕੋਈ ਤੁਹਾਡੇ ਦੁੱਖ 'ਚ ਤੁਹਾਡੇ ਸ਼ਾਮਲ ਨਹੀਂ ਹੋ ਸਕਦਾ, ਵੀ ਵੀ ਤੁਹਾਡੇ ਨਾਲ ਨਹੀਂ ਨਾ ਖੜ੍ਹਦਾ, ਤਾਂ ਉਹ ਤੁਹਾਡੇ ਸੁੱਖਾਂ ਦੇ ਵਿੱਚ ਵੀ ਖੜ੍ਹਨ ਦੇ ਹੱਕਦਾਰ ਨਹੀਂ ਗਾ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ। ਸੋ ਇਸੇ ਕਰਕੇ ਕਹਿੰਦਾ ਵੀ ਹਰੇਕ ਦਾ ਸਾਥ ਦਿਓ, ਕਿਸੇ ਨੂੰ ਦੁੱਖ 'ਚ ਨਾ ਛੱਡੋ। ਸੋ ਇਹ ਸੀ ਛੋਟੀ ਜਿਹੀ ਕਹਾਣੀ, ਆਸ ਕਰਦਾ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ ਅਤੇ ਮਿਲਦੇ ਹਾਂ ਅਗਲੀ ਕਹਾਣੀ 'ਚ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਚੈਨਲ 'ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮਿਲਦੇ ਹਾਂ ਅਗਲੀ ਕਹਾਣੀ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।